ਬਾਦ ਇੱਥੇ ਪੈਰ ਰੱਖਣ ਦਾ ਮੌਕਾ ਮਿਲਿਆ ਇਹਦੇ ਵਸੋਂ ਹੀ ਕੋਈ ਜੀ ਕੀਤਾ ਵੀ ਇੱਥੇ ਪੈਰ ਰੱਖ ਕੇ ਕਿ세 ਦੇ ਮੰਚ ਤੇ ਕਹਿਣ ਤੇ ਮੈਨੂੰ ਬੜਾ ਪਰਖਣ ਦੀ ਕੋਸ਼ਿਸ਼ ਨਾ ਕਰੇ ਜੇ ਕੋਈ ਕਹਿ ਦਵੇ ਨਾ ਕਿ ਰਹਿਣ ਦਿਓ ਦੇਖੀ ਕਿਤੇ ਦੁਨੀਆ ਨਾ ਕਹਿ ਦਵੇ ਤੂੰ ਰਹਿਣ ਦੇ ਬਸ ਇੰਨਾ ਹੀ ਕਹਿਣਾ ਹੈ ਮੈਂ ਇਹ ਮੇਰਾ ਪਰਿਵਾਰ ਹੈ ਮੈਨੂੰ ਬਹੁਤ ਅੱਜ ਫੋਨ ਆਏ ਮਾਲਵਾ ਟੀਵੀ ਵਾਲੇ ਇਹਨੂੰ ਲਾਈਵ ਕਰ ਰਹੇ ਨੇ ਮੈਨੂੰ ਮਾਣ ਹੈ ਮੈਨੂੰ ਬਹੁਤ ਫੋਨ ਆਏ ਕਿ ਬੀਇੰਗ ਅ ਸੈਲੀਬ੍ਰਿਟੀ ਤੂੰ ਐ ਕਿਉ